ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਹਲਕਾ ਸਾਹਨੇਵਾਲ ਦੇ ਬਾਲਾ ਕਲੋਨੀ ਅਤੇ ਰਾਮਨਗਰ ਵਿੱਚ ਹਲਕਾ ਸਾਹਨੇਵਾਲ ਦੀ ਕਨਵੀਨਰ ਮਹਿਲਾ ਆਗੂ ਦਲਜੀਤ ਕੌਰ, ਪੋਸਟ ਬੈਂਕ ਦੀ ਸਕੱਤਰ ਨੇਹਾ ਚੌਰਸੀਆ ਅਤੇ ਅਮਨ ਸ੍ਰੀਵਾਸਤਵ ਦੀ ਅਗਵਾਈ ਹੇਠ ਵੱਖ-ਵੱਖ ਮੀਟਿੰਗਾਂ ਰੱਖੀਆਂ ਗਈਆਂ, ਜਿਨ੍ਹਾਂ ਨੂੰ ਸੰਬੋਧਨ ਕਰਦਿਆਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਤੋਂ ਇਲਾਵਾ ਹਰਦੀਪ ਸਿੰਘ ਮੁੰਡੀਆਂ, ਚੇਅਰਮੈਨ ਨਵਜੋਤ ਸਿੰਘ ਜਰਗ ਨੇ ਲੋਕਾਂ ਨੂੰ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਇਹਨਾਂ ਇਲਾਕਿਆਂ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਭਾਈਚਾਰਾ ਰਹਿੰਦਾ ਹੈ, ਜੋ ਸਾਡੀਆਂ ਚੁਣਾਵੀ ਮੀਟਿੰਗਾਂ 'ਚ ਵਹੀਰਾਂ ਘੱਤ ਕੇ ਪਹੁੰਚ ਰਿਹਾ ਹੈ, ਜੋ ਇਸ ਗੱਲ ਦਾ ਸੰਕੇਤ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਹੈ। ਪ੍ਰਵਾਸੀ ਭਾਈਚਾਰੇ ਦੇ ਆਗੂਆਂ ਨੇਹਾ ਚੌਰਸੀਆ ਤੇ ਅਮਨ ਸ੍ਰੀਵਾਸਤਵ ਨੇ ਕਿਹਾ ਕਿ ਪੰਜਾਬ ਵਿੱਚ ਰਹਿੰਦਾ ਸੂਝਵਾਨ ਪ੍ਰਵਾਸੀ ਭਾਈਚਾਰਾ ਧਰਮ ਦੇ ਨਾਮ ਤੇ ਨਹੀਂ, ਵਿਕਾਸ ਦੇ ਨਾਮ ਤੇ ਵੋਟਾਂ ਪਾਉਂਦਾ ਹੈ। ਉਹਨਾਂ ਕਿਹਾ ਕਿ ਅਸੀਂ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਹਾਂ ਅਤੇ ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਦਲਜੀਤ ਕੌਰ ਅਤੇ ਸਰਬਜੀਤ ਸਿੰਘ ਸੈਣੀ ਨੇ ਸਾਰਿਆਂ ਦਾ ਧੰਨਵਾਦ ਕਰਦਿਆਂ ਇੱਕ ਜੂਨ ਤੱਕ ਇਸੇ ਪ੍ਰਕਾਰ ਡਟੇ ਰਹਿਣ ਦੀ ਅਪੀਲ ਕੀਤੀ ਹੈ। ਲੁਧਿਆਣਾ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸਾਹਨੇਵਾਲ ਹਲਕੇ 'ਚ ਘੱਟੋ ਘੱਟ ਬਾਰ੍ਹਵੀਂ ਮੀਟਿੰਗ ਹੈ ਤੇ ਬਾਰ੍ਹਵੀਂ ਮੀਟਿੰਗ 'ਚ ਅੱਜ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਹਰ ਪਿੰਡ 'ਚ, ਹਰ ਗਲੀ, ਹਰ ਮੁਹੱਲੇ 'ਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤੇ ਹੈ, ਕੇਜਰੀਵਾਲ ਸਾਹਿਬ ਨੇ ਕੰਮ ਕੀਤੇ ਹੈ। ਸਾਨੂੰ ਪੂਰੀ ਆਸ ਹੈ, ਇੱਕ ਜੂਨ ਨੂੰ ਜਦੋਂ ਵੋਟਾਂ ਪੈਣੀਆਂ ਨੇ ਤਾਂ ਚਾਰ ਜੂਨ ਨੂੰ ਰਿਜ਼ਲਟ ਆਊਗਾ। ਅਸੀਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਜਿੱਤਾਂਗੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਜਿਹੜੀ ਆਪਾਂ ਸੀਟ ਇੱਥੇ ਪੈਂਦੀ, ਸਾਹਨੇਵਾਲ ਵੀ ਪਾਰਟ ਹੈ, ਤੇ ਆਉਣ ਵਾਲਾ ਟਾਈਮ, ਆਉਣ ਵਾਲੀ ਜਿਹੜੀ ਚਾਰ ਤਰੀਕ ਆਊਗੀ, ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਬਹੁਤ ਵਧੀਆ ਵੋਟਾਂ ਜਿੱਤਾਂਗੇ। ਮੈਂ ਆਪਣੀਆਂ ਭੈਣਾਂ ਦਾ, ਮਾਤਾਵਾਂ ਦਾ, ਉਚੇਚੇ ਤੌਰ ਤੇ ਜਿਹੜੇ ਭਰਾ ਭਰਾ ਖੜੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਅੱਜ ਸਾਡੀ ਜਿਹੜੀ ਚੋਰ ਚੋਣ ਕੰਪੇਨ ਹੈ, ਉਹ 'ਚ ਬਹੁਤ ਵੱਡਾ ਹਿੱਸਾ ਲੈ ਰਹੇ।
ਅੱਛਾ, ਭਾਜਪਾ ਹਰ ਹੱਥਕੰਡਾ ਅਪਣਾ ਰਹੀ ਹੈ, ਜਿਵੇਂ ਮਾਲਤੀ ਦਾ ਪ੍ਰੋਗਰਾਮ ਬਣਾਇਆ ਜਾਂ ਹੋਰ ਵੀ ਬਹੁਤ ਸਾਰੇ ਮੁੱਦੇ ਨੇ।
ਕਿਉਂਕਿ ਭਾਜਪਾ ਅੱਜ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਆਪਣੇ ਪੂਰੇ ਭਾਰਤ 'ਚ। ਪਹਿਲਾਂ ਚਾਰ ਸੌ ਸੀਟਾਂ ਪਾਰ ਦੀ ਗੱਲ ਕਰਦੇ ਸੀ, ਅੱਜ ਜੋ ਸਰਵੇ ਆ ਰਿਹਾ ਉਹ ਦੋ ਸੌ ਸੀਟਾਂ ਵੀ ਨਹੀਂ ਜਿੱਤ ਰਹੀ। ਸਾਨੂੰ ਪੂਰੀ ਆਸ ਹੈ ਸਾਡੀਆਂ ਸਾਢੇ ਤਿੰਨ ਸੌ ਦੇ ਕਰੀਬ ਸੀਟਾਂ ਆਉਣਗੀਆਂ, ਤਾਂ ਕਿ ਅਸੀਂ ਸਰਕਾਰ ਬਣਾਵਾਂਗੇ। ਸਰਕਾਰ ਬਣਨ ਤੋਂ ਬਾਅਦ ਜੋ ਸਾਡੇ ਪੰਜਾਬ ਦੇ ਕੰਮ ਹੈ, ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ?
और लोकसभा उम्मीदवार सरदार गुरप्रीत सिंह जीपी जी का बहुत बहुत धन्यवाद, जो अपना कीमती समय निकाल कर यहाँ पर पहुंचे।
ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਵੇਗੀ, ਝਾੜੂ ਦੇ ਨਿਸ਼ਾਨ ਤੇ ਪਵੇਗੀ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਉਹ ਤਕਰੀਬਨ ਪੂਰੀਆਂ ਕੀਤੀਆਂ। ਸਾਰੇ ਦੇ ਬਿੱਲ ਜ਼ੀਰੋ ਆ ਰਿਹਾ। ਸਭੀ ਮੇਰੇ ਪੂਰਵਾਂਚਲ ਭਰਾ ਔਰ ਰਾਮਨਗਰ ਦੀ ਪੰਚਾਇਤ ਸਾਰੇ ਖੁਸ਼ ਆ। ਅਮਨ ਸ਼੍ਰੀਵਾਸਤਵ ਨੇ ਏਡੀ ਵੱਡੀ ਮੀਟਿੰਗ ਕਰਵਾ ਕੇ ਦਿਲ ਜਿੱਤ ਲਿਆ ਔਰ ਅਮਨ ਸ਼੍ਰੀਵਾਸਤਵ ਦੇ ਲਈ, ਸਰਪੰਚ ਸਾਹਿਬ ਲਈ ਇੱਕ ਇੱਕ ਗਲੀ ਬਣਾਉਣ ਦਾ
ਅੱਛਾ, ਭਾਜਪਾ ਤਾਂ ਕਹਿੰਦੀ ਵੀ ਪੂਰਵਾਂਚਲ ਭਾਈਚਾਰਾ ਉਹਨਾਂ ਦੇ ਨਾਲ ਆ।
ਉਹਨਾਂ ਦੇ ਨਾਲ ਸੀ, ਪਰ ਹੁਣ ਨਹੀਂ ਰਿਹਾ, ਹੁਣ ਸਰਦਾਰ ਭਗਵੰਤ ਸਿੰਘ ਮਾਨ
ਜੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਮੀਟਿੰਗ ਸੀਗੀ ਬਾਲਾ ਜੀ ਕਲੋਨੀ ਤਿੰਨ ਨੰਬਰ ਗਲੀ ਦੇ ਵਿੱਚ। ਸੋ ਸਾਡਾ ਬਹੁਤ ਵਧੀਆ ਇਕੱਠ ਰਿਹਾ, ਬਹੁਤ ਅੱਛਾ ਲੋਕਾਂ ਦਾ ਸਾਨੂੰ ਹਾਮੀ ਭਰੀ ਵੀ ਅਸੀਂ ਪਹਿਲੇ ਵੀ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਚ ਵੋਟਾਂ ਪਾ ਕੇ ਜਿਤਾਇਆ ਸੀਗਾ ਤੇ ਇੰਨੀ ਕੁ ਪਬਲਿਕ ਇਸ ਪਾਰਟੀ ਤੋਂ ਖੁਸ਼ ਹੈ ਕਿ ਇਹ ਪਬਲਿਕ ਕਹਿੰਦੀ ਹੈ ਕਿ ਇਹ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ, ਐਮੀਨੈਂਸ ਸਕੂਲ ਖੋਲੇ, ਸਰਕਾਰੀ ਸਕੂਲਾਂ 'ਚ ਬਹੁਤ ਜ਼ਿਆਦਾ ਹੁਣ ਪੜ੍ਹਾਈ ਦਾ ਪ੍ਰਭਾਵ, ਵਧੀਆ ਕੰਮ ਚੱਲ ਰਿਹਾ, ਮੁਹੱਲਾ ਕਲੀਨਿਕ ਖੁੱਲ ਗਏ ਤੇ ਹੋਰ ਵੀ ਬਿਜਲੀ ਬਿੱਲ ਫ੍ਰੀ ਹੋ ਗਏ ਤੇ ਜਿਹੜਾ ਭੈਣਾਂ ਦੇ ਹਜ਼ਾਰ ਰੁਪਏ ਦਾ ਇੱਕ ਵਾਅਦਾ ਕੀਤਾ ਸੀਗਾ, ਸੋ ਉਹ ਵੀ ਬਹੁਤ ਛੇਤੀ ਲਾਗੂ ਹੋ ਜਾਏਗਾ। ਜਿਹੜੀਆਂ ਇਹਨਾਂ ਨੇ ਸ਼ਰਤਾਂ ਸੀਗੀਆਂ, ਉਹ ਸਾਰੀਆਂ ਦੋ ਸਾਲਾਂ ਦੇ ਅੰਦਰ ਇੱਕ ਅੱਧੀ ਸ਼ਰਤ ਰਹਿ ਗਈ, ਉਹ ਨਹੀਂ ਪੂਰੀ ਹੋਈ, ਬਾਕੀ ਸਾਰੀਆਂ ਪੂਰੀਆਂ ਕਰਤੀਆਂ। ਬਹੁਤ ਖਰੀ ਉਤਰੀ ਇਹ ਪਾਰਟੀ। ਜਿਵੇਂ ਕਿ ਦੂਜੀਆਂ ਪਾਰਟੀਆਂ ਇਹ ਹੁੰਦਾ ਹੁੰਦਾ ਸੀ ਕਿ ਤਿੰਨ ਚਾਰ ਸਾਲ ਕੁਛ ਨਹੀਂ ਸੀ ਕਰਦੇ, ਬਸ ਏਸੀਆਂ 'ਚ ਬੈਠ ਜਾਣਾ, ਵੈਦਰ ਦੇਖ ਕੇ ਬਾਹਰ ਨਿਕਲਣਾ। ਇਹ ਪਾਰਟੀ ਨੇ ਕੁਛ ਨਹੀਂ, ਅਸੀਂ ਵੀ ਵਰਕਰ ਆ, ਅਸੀਂ ਵੀ ਧੁੱਪ ਛਾਂ, ਹਨੇਰਾ ਸ਼ਾਮ ਕੁਛ ਨਹੀਂ ਦੇਖਦੇ, ਲੋਕਾਂ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਵਿਚਰਦੇ ਆ। ਜਿਵੇਂ ਕਿ ਸਾਡੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਨੇ ਹਲਕਾ ਸਾਹਨੇਵਾਲ ਤੋਂ, ਉਹ ਵੀ ਸਾਡੇ ਨਾਲ ਹਮੇਸ਼ਾ ਪਬਲਿਕ ਦੇ ਵਿੱਚ ਵਿਚਰਦੇ ਰਹਿੰਦੇ ਨੇ, ਕੋਈ ਵੀ ਦੁੱਖ ਤਕਲੀਫ ਹੋਵੇ। ਸੋ ਸਾਡਾ ਵੀ ਉਦਾਂ ਦਾ ਹੀ ਕੰਮ ਹੈ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ, ਉਹ ਵੀ ਦੇਖੋ ਜਦੋਂ ਹੜ੍ਹ ਆਏ ਸੀਗੇ, ਹਰ ਥਾਂ ਦੇ ਉੱਤੇ ਜਾ ਕੇ ਲੋਕਾਂ ਦੀ ਸੇਵਾ ਕਰਦੇ ਸੀਗੇ। ਕਦੀ ਅੱਜ ਤੱਕ ਕੋਈ ਸੀਐਮ ਇਹੋ ਜਿਹੇ ਦੁੱਖ ਦੀ ਘੜੀ ਦੇ ਵਿੱਚ ਕਦੀ ਵੀ ਪਬਲਿਕ ਨੂੰ ਨਹੀਂ ਪੁੱਛਦੇ ਹੁੰਦੇ। ਸਾਡੀ ਇਹ ਪਾਰਟੀ ਇਹੋ ਜਿਹੀ ਵਧੀਆ ਪਾਰਟੀ ਏ ਕਿ ਹਰ ਪਬਲਿਕ ਦੇ ਦੁੱਖ ਸੁੱਖ ਦੇ ਵਿੱਚ ਆ ਕੇ ਖੜੀ ਹੁੰਦੀ ਏ। ਸੋ ਸਾਨੂੰ ਸਾਰੀ ਪਬਲਿਕ ਨੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਕਿ ਅਸੀਂ ਵਧੀਆ ਲੀਡ ਨਾਲ ਆਮ ਆਦਮੀ ਪਾਰਟੀ ਝਾੜੂ ਦੀ ਉੱਤੇ ਅ, ਝਾੜੂ ਨੂੰ ਚੋਣ ਨਿਸ਼ਾਨ ਨੂੰ ਵੋਟਾਂ ਪਾਵਾਂਗੇ। ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਡੇ ਹਲਕੇ ਦੇ ਵਿੱਚੋਂ ਕਿ ਸਾਰਿਆਂ ਵੱਲੋਂ ਹੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਹੋਈ ਪਈ ਹੈ। ਸਾਡਾ ਵੀ ਬਹੁਤ ਮਨ ਖੁਸ਼ ਹੁੰਦਾ ਹੈ ਕਿ ਸਾਡੀ ਪਾਰਟੀ ਬਹੁਤ ਚੜ੍ਹਾਈ ਤੇ ਤੇ ਸਾਨੂੰ ਹੋਰ ਵੀ ਸੇਵਾ ਦਾ ਮੌਕਾ ਮਿਲੇਗਾ। ਧੰਨਵਾਦ ਜੀ।
ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਰਾਤ ਦੇ ਇਸ ਟਾਈਮ ਸਾਢੇ ਨੌਂ ਦੇ ਕਰੀਬ ਦਾ ਟਾਈਮ ਹੈ ਤੇ ਕਿਵੇਂ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਹੈ, ਦੱਸਦਾ ਕਿ ਜਿੱਤ ਸਾਡੀ ਪੱਕੀ ਹੈ। ਐਲਾਨ ਹੋਣਾ ਬਾਕੀ ਹੈ, ਉਹ ਐਲਾਨ ਹੋਏਗਾ ਚਾਰ ਤਰੀਕ ਨੂੰ। ਇੱਕ ਤਰੀਕ ਨੂੰ ਝਾੜੂ ਦਾ ਬਟਨ ਇਹੋ ਜਿਹਾ ਦਬੂਗਾ ਕਿ ਸਾਰੇ ਪਾਸੇ ਤੁਹਾਨੂੰ ਝਾੜੂ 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 ਦਿਖੂਗਾ।
ਅੱਛਾ, ਇੱਕ ਹਜ਼ਾਰ ਰੁਪਏ ਦੇ ਮੁੱਦੇ ਨੂੰ ਲੈ ਕੇ ਕਾਫੀ ਇਹਨਾਂ ਨੂੰ ਆਸਾਂ ਸੀਗੀ ਵੀ ਲੋਕ ਸਾਥ ਨਹੀਂ ਦੇਣਗੇ ਬੀਬੀਆਂ।
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ ਜੀ। ਦਿੱਲੀ ਦੇ ਵਿੱਚ ਉਹ ਵਾਅਦਾ ਪੂਰਾ ਕਰ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਵਾਲੇ ਤਿੰਨ ਜਾਂ ਚਾਰ ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਸਾਡਾ ਵਾਅਦਾ ਜਿਹੜਾ ਉਹ ਵਾਅਦਾ ਹੁੰਦਾ, ਉਹ ਗਰੰਟੀ ਹੁੰਦੀ ਹੈ, ਉਹ ਲਾਰਾ ਨਹੀਂ ਹੁੰਦਾ। ਅਸੀਂ ਅੱਜ ਕਹਿ ਕੇ ਚੱਲ ਜਾਈਏ, ਕੱਲ ਨੂੰ ਹੋ ਜਾਊਗਾ, ਤੇ ਇਦਾਂ ਦਾ ਕੋਈ ਕੰਮ ਨਹੀਂ ਕਰੀਦਾ। ਜਦੋਂ ਪੱਕਾ ਹੱਲ ਹੋ ਜਾਏਗਾ ਔਰ।
ਜਿੱਦਣ ਸ਼ੁਰੂ ਹੋਏਗਾ ਪੰਜਾਬ ਦੇ ਵਿੱਚ ਬੀਬੀਆਂ ਨੂੰ, ਉਸ ਤੋਂ ਬਾਅਦ ਫਿਰ ਉਹ ਬੰਦ ਨਹੀਂ ਹੋਏਗਾ ਨਾ। ਇਸ ਕਰਕੇ ਬਜਟ ਦੀ ਥੋੜੀ ਕਮੀ, ਜੋ ਕੇਂਦਰ ਸਰਕਾਰ ਵੱਲੋਂ ਫੰਡ ਰੋਕੇ ਗਏ ਆ, ਸਾਰੀਆਂ ਚੀਜ਼ਾਂ ਦੇਖ ਕੇ ਹੀ ਤਿੰਨ ਜਾਂ ਚਾਰ ਮਹੀਨੇ ਦੇ ਅੰਦਰ ਅੰਦਰ ਬੀਬੀਆਂ ਦੀ ਜਿਹੜੀ ਇੱਕ ਹਜ਼ਾਰ ਰੁਪਏ ਦੀ ਗਰੰਟੀ ਉਹ ਪੂਰੀ ਕਰ
ਇੱਕ ਸਵਾਤੀ ਮਾਲੀਵਾਲ ਦੀ ਜਿਹੜੀ ਚਾਲ ਸੀ, ਕਿਵੇਂ ਰਹੀ ਬੀਜੇਪੀ ਦੀ?
ਤੁਹਾਡੇ ਸਾਹਮਣੇ ਹੀ ਹੈ ਜੀ, ਸਾਰਾ ਕੁਝ ਪਰਦਾ ਫਾਸ਼ ਹੋ ਚੁੱਕਾ, ਮੀਡੀਆ ਦੇ ਅੱਗੇ ਸਭ ਕੁਝ ਆ ਚੁੱਕਾ, ਲੋਕਾਂ ਦੇ ਅੱਗੇ ਆ ਚੁੱਕਾ। ਲੋਕ ਬਹੁਤ ਸਮਝਦਾਰ ਆ, ਆ ਚਾਲਾਂ ਹੁਣ ਕੰਮ ਨਹੀਂ ਕਰਦੀਆਂ।
ਓਕੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੀ ਮੀਟਿੰਗਾਂ ਹੋਈਆਂ ਨੇ, ਕੀ ਹੋਇਆ, ਕੌਣ ਪਹੁੰਚਿਆ ਸੀ?
ਅੱਜ ਆਮ ਆਦਮੀ ਪਾਰਟੀ ਦੀ ਬਹੁਤ ਜ਼ਿਆਦਾ ਮੀਟਿੰਗ, ਘੱਟੋ ਘੱਟ ਤੇਰਾਂ ਮੀਟਿੰਗ ਸੀਗੀਆਂ ਹਨਾ, ਜਿਹਦੇ ਵਿੱਚ ਆਪਣੇ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਸੀਟ ਤੋਂ ਜਿਹੜੇ ਗੁਰਪ੍ਰੀਤ ਸਿੰਘ ਜੀਪੀ ਜੀ ਨੇ, ਉਹ ਸਾਰੀ ਮੀਟਿੰਗਾਂ ਨੂੰ ਉਹਨਾਂ ਨੇ ਅਟੈਂਡ ਕੀਤੀਆਂ ਤੇ ਸਾਡੇ ਹਲਕਾ ਸਾਹਨੇਵਾਲ ਦੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਤੇ ਅਸੀਂ ਸਾਰੀ ਟੀਮ ਨੇ ਮੀਟਿੰਗ ਅਟੈਂਡ ਕੀਤੀ। ਉੱਥੇ ਵੀ ਇੰਨੇ ਵਧੀਆ ਰਿਸਪੌਂਸ ਮਿਲ ਰਿਹਾ ਹੈ ਕਿ ਹਾਂ ਵੀ ਅਸੀਂ ਫਤਿਹਗੜ੍ਹ ਸਾਹਿਬ ਦੀ ਸੀਟ ਵੀ ਕਹੀਏ ਕਿ ਇੱਕ ਤਰਫਾ ਜਿੱਤੇ ਹੋਏ ਆ।
ਹੂੰ ਹੂੰ
ਹਾਂਜੀ, ਤੇ ਫਿਰ ਜਿਵੇਂ ਕਿ ਬਹੁਤ ਹੀ ਲੋਕ ਇਹ ਕਹਿੰਦੇ ਆ ਕਿ ਸਾਨੂੰ ਇੱਕ ਸਿੱਖਿਆ ਚਾਹੀਦੀ ਹੈ ਤੇ ਇੱਕ ਸਿਹਤ ਚਾਹੀਦੀ ਹੈ, ਤੇ ਉਹਨਾਂ ਦੇ ਬਿਜਲੀ ਬਿੱਲ ਆਲਮੋਸਟ ਸਾਰਿਆਂ ਦੇ ਜ਼ੀਰੋ ਆ ਰਹੇ ਹੈ। ਤੇ ਅਗਲੇ ਕਹਿੰਦੇ ਸਾਡੇ ਬੱਚਿਆਂ ਨੂੰ ਸਿੱਖਿਆ ਫ੍ਰੀ 'ਚ ਮਿਲ ਰਹੀ ਹੈ, ਜੇ ਸਾਡੇ ਘਰ ਦਾ ਬੱਚਾ ਪੜੂਗਾ ਤੇ ਸਾਡੀ ਗਰੀਬੀ ਮਿਟੂਗੀ ਹਨਾ। ਜਿਵੇਂ ਕਿ ਬੀਜੇਪੀ ਸਰਕਾਰ ਕਹਿੰਦੀ ਹੈ ਪੰਜ ਸਾਲ ਤੁਹਾਨੂੰ ਅਸੀਂ ਪੰਜ ਕਿਲੋ ਰਾਸ਼ਨ ਦੇਵਾਂਗੇ, ਉਹ ਰਾਸ਼ਨ ਤੱਕ ਹੀ ਸਾਨੂੰ ਉਸ ਗਰੀਬ ਲੈਵਲ ਤੋਂ ਉੱਚਾ ਚੱਕ ਹੀ ਨਹੀਂ ਰਹੇ। ਜਦ ਕਿ ਆਮ ਆਦਮੀ ਪਾਰਟੀ ਸਿੱਖਿਆ ਦੇ ਰਿਲੇਟਡ, ਹਾਂ ਵੀ ਸਕੂਲ ਦੇਖੋ, ਆਪਣੇ ਗੌਰਮੈਂਟ ਸਕੂਲ ਬਹੁਤ ਵਧੀਆ ਹੋ ਗਏ ਨੇ, ਜਿੱਥੇ ਕਿ ਪ੍ਰਾਈਵੇਟ ਸਕੂਲਾਂ ਨੂੰ ਹੁਣ ਛੱਡ ਕੇ ਲੋਕੀ ਸਿਫਾਰਿਸ਼ ਕਰਾਉਂਦੇ ਕਿ ਸਾਡੇ ਗੌਰਮੈਂਟ ਸਕੂਲ 'ਚ ਐਡਮਿਸ਼ਨ ਕਰਾ ਦਿਓ। ਵੀ ਬਹੁਤ ਵਧੀਆ ਵਧੀਆ ਸਕੂਲ ਨੇ ਜਿਹੜੇ ਹਨਾ, ਸੀ ਬੀ ਐਸ ਈ ਬੋਰਡ ਤੱਕ ਬੱਚੇ ਛੱਡ ਕੇ ਆ ਰਹੇ, ਕਹਿੰਦੇ ਕਿ ਸਾਡੇ ਗੌਰਮੈਂਟ ਸਕੂਲ 'ਚ ਐਡਮਿਸ਼ਨ ਕਰਾਓ। ਇਹ ਸਾਰੀ ਬਦੌਲਤ ਸਾਡੇ ਆਮ ਆਦਮੀ ਪਾਰਟੀ, ਸੀ ਐਮ ਆਪਣੇ ਭਗਵੰਤ ਮਾਨ ਜੀ ਦੁਆਰਾ ਸਾਰੇ ਜਿਹੜੇ ਵੀ ਉਪਰਾਲੇ ਕੀਤੇ ਗਏ ਆ, ਬਹੁਤ ਵਧੀਆ ਕੀਤਾ ਗਿਆ ਹੈ। ਤੇ ਵੀ ਅਸੀਂ ਪੂਰੇ ਵਿਸ਼ਵਾਸ ਨਾਲ ਕਹਿੰਦੇ ਹਾਂ ਕਿ ਆਪਾਂ ਤੇਰਾਂ ਜ਼ੀਰੋ ਵੀ ਸੀਟ ਸੰਸਦ ਦੇ ਵਿੱਚ ਪਾਵਾਂਗੇ।
ਪਰ ਬੀਜੇਪੀ ਤਾਂ ਪ੍ਰਵਾਸੀ ਭਾਈਚਾਰੇ ਤੇ ਬਹੁਤ ਵੱਡੀ ਛਾਲ ਮਾਰੀ ਬੈਠੀ।
ਸਰ, ਇੱਦਾਂ ਦਾ ਕੁਛ ਨਹੀਂ ਹੈ ਕਿ ਹਾਂ ਵੀ ਪ੍ਰਵਾਸੀ ਭਾਈਚਾਰੇ ਨੂੰ ਕੋਈ ਖਤਰਾ ਹੈ। ਮੈਂ ਆਪ ਪ੍ਰਵਾਸੀ ਹਾਂ, ਕਿਉਂਕਿ ਸਰ ਮੈਂ ਉੱਤਰ ਪ੍ਰਦੇਸ਼ ਤੋਂ ਬਿਲੋਂਗ ਕਰਦੀ ਹਾਂ ਹਨਾ, ਜਿੱਥੇ ਕਿ ਹਾਂ ਵੀ ਸਾਡਾ ਏਰੀਆ ਸਰ ਬਹੁਤ ਹੀ ਪਿਛੜਿਆ ਹੋਇਆ ਏਰੀਆ। ਮੇਰਾ ਜਨਮ ਕਰਮ ਸਾਰਾ ਇੱਥੇ ਹੋਇਆ ਆਪਣੇ ਪੰਜਾਬ 'ਚ। ਸਰ, ਮੈਂ ਕਦੇ ਵੀ ਯੂਪੀ ਜਾਂਦੀ, ਮੈਨੂੰ ਇਹ ਨਹੀਂ ਲੱਗਦਾ ਉਹ ਮੇਰਾ ਘਰ ਹੈ, ਮੈਨੂੰ ਇਹ ਹੁੰਦਾ ਮੇਰਾ ਪੰਜਾਬ ਮੇਰਾ ਘਰ ਹੈ। ਠੀਕ ਹੈ ਸਰ, ਜਿੱਥੇ ਇੱਥੇ ਇੰਨੀ ਡਿਵੈਲਪਮੈਂਟ ਹੈ, ਉਸ ਏਰੀਆ 'ਚ ਨਹੀਂ ਹੈ। ਤੇ ਕਿੱਦਾਂ ਆਪਾਂ ਕਹਿ ਦਈਏ ਕਿ ਹਾਂ ਵੀ ਪੰਜਾਬ ਦੇ ਵਿੱਚ ਨਸ਼ਾ ਹੈ, ਚਾਹੇ ਹਾਂ ਵੀ ਉੱਥੇ ਪ- ਭਾਈਚਾਰਾ ਜਿਹੜੇ ਆਪਣੇ ਪ੍ਰਵਾਸੀ ਉਹ ਖਤਰੇ 'ਚ ਹੈ। ਇਹ ਬਸ ਮੋਦੀ ਆਪਣਾ ਇੱਕ ਹੀ ਇਹਨਾਂ ਦੇ ਕੋਲ ਹੈ, ਕੋਈ ਕੋਈ ਇਹਨਾਂ ਨੇ ਕੰਮ ਨਹੀਂ ਕੀਤਾ, ਕਿਉਂਕਿ ਇਹ ਕੰਮ ਦੇ ਨਾਮ ਤੇ ਵੋਟ ਮੰਗ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਕੰਮ ਹੀ ਨਹੀਂ ਕੀਤਾ। ਬਸ ਇੱਕ ਹੀ ਗੱਲ ਕਹਿੰਦੇ ਹੈ ਕਿ ਹਿੰਦੂ ਖਤਰੇ 'ਚ ਹੈ, ਹਿੰਦੂ ਖਤਰੇ 'ਚ ਹੈ। ਜਦ ਕਿ ਆਪਣੇ ਲੁਧਿਆਣੇ ਏਰੀਏ ਦੇ ਵਿੱਚ, ਹਲਕਾ ਸਾਹਨੇਵਾਲ ਦੇ ਵਿੱਚ ਸਭ ਤੋਂ ਵੱਧ ਲੋਕ ਪ੍ਰਵਾਸੀ ਰਹਿੰਦੇ ਨੇ ਤੇ ਅਸੀਂ ਵੀ ਮੀਟਿੰਗਾਂ ਦੇ ਵਿੱਚ ਜਾਂਦੇ ਹਾਂ ਵੀ ਕਿਥੇ ਨਹੀਂ ਸਾਨੂੰ ਲੱਗਦਾ ਕਿ ਸਾਨੂੰ ਕੋਈ ਖਤਰਾ ਹੈ, ਵੀ ਸਾਨੂੰ ਪ੍ਰਵਾਸੀਆਂ ਨੂੰ ਕਿਸੇ ਚੀਜ਼ ਤੋਂ ਖਤਰਾ ਹੈ।
ਵੀ ਐਵੇਂ ਵੋਟਾਂ ਖਰਾਬ ਕਰਨ ਵਾਸਤੇ ਧਰਮ ਦੇ ਨਾਮ ਤੇ ਤਾਂ ਵੋਟ ਮੰਗਣੀ ਨਹੀਂ ਚਾਹੀਦੀ ਕਦੇ ਵੀ। ਇਹ ਗੰਦੀ ਰਾਜਨੀਤੀ ਕਰ ਰਹੀ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਨੀਵਾਂ ਦਿਖਾਉਣ ਨੂੰ ਫਿਰਦੇ ਨੇ ਇਹ, ਪਰ ਇੱਦਾਂ ਦਾ ਕੁਛ ਨਹੀਂ ਹੋਏਗਾ। ਲੋਕ ਪੂਰਾ ਸਾਥ ਦੇ ਰਹੇ ਨੇ, ਕਿਉਂਕਿ ਉਹ ਕਹਿੰਦੇ ਹੈ ਕਿ ਸਾਡਾ ਬਿਜਲੀ ਬਿੱਲ ਜ਼ੀਰੋ। ਜੋ ਵੀ ਗੱਲ ਇਹਨਾਂ ਨੇ ਕਹੀ ਹੈ, ਜਿੰਨੀ ਵੀ ਸ਼ਰਤਾਂ ਰੱਖੀਆਂ ਸੀ, ਉਹਦੇ ਵਿੱਚ ਇੱਕ ਸ਼ਰਤ ਰਹਿ ਗਈ ਹੈ ਜਿਹੜੀ ਹਜ਼ਾਰ ਰੁਪਏ ਵਾਲੀ, ਉਹ ਵੀ ਇਹਨਾਂ ਨੇ ਇੱਕ ਸਾਲ ਦੇ ਅੰਦਰ ਵੀ ਅਠਾਰਾਂ ਸਾਲ ਤੋਂ ਉੱਪਰ ਜਿਹੜੀ ਵੀ ਲੇਡੀਜ਼ ਨੇ ਉਹਨਾਂ ਨੂੰ ਦੇਣਾ ਸ਼ੁਰੂ ਕਰ ਦੇਣਾ ਹੈ।
ਅੱਛਾ, ਜੈ ਸ਼੍ਰੀ ਰਾਮ ਦਾ ਜਾਦੂ ਚੱਲੇਗਾ ਜਿਵੇਂ ਬੀਜੇਪੀ ਕਹਿ ਰਹੀ?
ਨਹੀਂ, ਇੱਦਾਂ ਦਾ ਕੁਛ ਨਹੀਂ ਚੱਲੂਗਾ ਜੈ ਸ਼੍ਰੀ ਰਾਮ ਦਾ ਜਾਦੂ, ਕਿਉਂਕਿ ਅਸੀਂ ਮੋਦੀ ਤੋਂ ਪਹਿਲਾਂ ਵੀ ਜੈ ਸ਼੍ਰੀ ਰਾਮ ਕਹਿੰਦੇ ਹੁੰਦੇ ਸੀ। ਇਹ ਤਾਂ ਨਹੀਂ ਕਿ ਹਾਂ ਵੀ ਜਦੋਂ ਬੀਜੇਪੀ ਆਈ ਹੈ ਉਹਨਾਂ ਨੇ ਇੱਕ ਨਵਾਂ ਵਰਡ ਬਣਾਇਆ ਜੈ ਸ਼੍ਰੀ ਰਾਮ। ਇੱਦਾਂ ਦਾ ਕੋਈ ਚੱਕਰ ਨਹੀਂ ਹੈ। ਜਿਨ੍ਹਾਂ ਨੇ ਵੋਟ, ਸਮਝਦਾਰ ਲੋਕਾਂ ਨੂੰ ਪਤਾ ਹੈ ਕਿ ਹਾਂ ਵੀ ਲੋਕ ਇੰਨੇ ਜ਼ਿਆਦਾ ਸਮਝਦਾਰ ਹੋ ਗਏ ਕਿ ਅਸੀਂ ਧਰਮ ਦੇ ਨਾਮ ਤੇ ਵੋਟ ਨਹੀਂ ਦੇਣੀ, ਅਸੀਂ ਵਿਕਾਸ ਦੇ ਨਾਮ ਤੇ ਵੋਟ ਦੇਣਾ ਹੈ। ਕਿਉਂਕਿ ਦੇਖ ਲਓ, ਸਿਲੰਡਰ ਪਹਿਲੇ ਚਾਰ ਸੌ ਰੁਪਏ ਸੀਗਾ, ਫਿਰ ਇਹੀ ਬੀਜੇਪੀ ਸਰਕਾਰ, ਫਿਰ ਇਹਨਾਂ ਨੇ ਸੌ ਰੁਪਏ ਘਟਾਤੇ, ਹਜ਼ਾਰ ਰੁਪਏ ਕਰਕੇ ਸੌ ਰੁਪਏ ਘਟਾਉਣਾ, ਫਿਰ ਇਹ ਚੀਜ਼ਾਂ ਬਹੁਤ ਗਲਤ ਨੇ, ਠੀਕ ਹੈ। ਫਿਰ ਇਹੀ ਇਲੈਕਸ਼ਨ ਬਾਈ ਚਾਂਸ ਉਹ ਜਿੱਤਦੇ ਆ ਤੇ ਇਹ ਚੌਦਾਂ ਸੌ ਪੰਦਰਾਂ ਸੌ ਸਿਲੰਡਰ ਜਾਊਗਾ। ਇਹ ਤਾਂ ਮਹਿੰਗਾਈ ਤਾਂ ਇਹਨਾਂ ਨੇ ਪੂਰੀ ਵਧਾ ਰੱਖੀ, ਲੁੱਟ ਬਾਜ਼ਾਰ ਚਲਾ ਰੱਖਿਆ ਹੈ। ਤੇ ਚੰਦਾ ਚੋਰ ਇਹਨਾਂ ਨੂੰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਦੇਖ ਲਓ, ਗਾਏ ਮਾਸ, ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ, ਜਿਹੜੇ ਗਾਏ ਗਾਏ ਦਾ ਮਾਸ ਕਟਿੰਗ ਕਰਦੀ ਹੈ, ਹਨਾ, ਵੀ ਉਹ ਸੰਸਥਾ ਤੋਂ ਇਹਨਾਂ ਨੇ ਚੰਦਾ ਲਿਆ ਹੈ। ਹੁਣ ਦੱਸੋ ਇਹ ਕਿੱਥੇ ਨੇ ਹਿੰਦੂ ਇਹਦੇ 'ਚ?
ਜੀ ਜੀ।
ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪਰ ਜੇ ਮੁਕਾਬਲੇ ਦੀ ਗੱਲ ਕਰੀਏ, ਇੱਥੇ ਕੰਪੀਟੀਸ਼ਨ 'ਚ ਕੋਈ ਨਹੀਂ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਜਿਹੜੇ ਗੁਰਪ੍ਰੀਤ ਸਿੰਘ ਜੀਪੀ ਸੀਟ ਜਿੱਤਣਗੇ।
ਓਕੇ ਜੀ।